ਕੱਲ੍ਹ ਦਾ ਨਾਈਟ ਟਾਈਮ ਟੈਂਪਰੇਚਰ ਕਾਫੀ ਰਿਕਾਰਡ ਕੀਤਾ ਗਿਆ। ਕੱਲ੍ਹ 11 degree centigrade night time temperature record ਕੀਤਾ ਗਿਆ ਔਰ ਜੇ ਅਸੀਂ ਪਿਛਲੇ ਸਾਲਾਂ ਦਾ ਵੀ ਡੇਟਾ ਦੇਖੀਏ ਤਾਂ ਸਾਨੂੰ ਪਤਾ ਚੱਲਦਾ ਕਿ 1970 ਤੋਂ ਲੈ ਕੇ ਹੁਣ ਤੱਕ ਦਾ ਸੈਕੰਡ ਹਾਈਐਸਟ ਜਿਹੜਾ ਨਾਈਟ ਟਾਈਮ ਟੈਂਪਰੇਚਰ ਕੱਲ੍ਹ 20 ਜਨਵਰੀ ਨੂੰ ਰਿਕਾਰਡ ਕੀਤਾ ਗਿਆ।
ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹਾ ਰਹੇਗਾ ਮੌਸਮ? ਕੀ ਆਉਣ ਵਾਲੇ ਦਿਨਾਂ ਦੇ ਵਿੱਚ ਪਵੇਗਾ ਮੀਂਹ? ਕਿਉਂਕਿ ਠੰਡ ਜਿਹੜੀ ਹੈ ਉਹ ਲਗਾਤਾਰ ਪੈ ਰਹੀ ਹੈ, ਪਰ ਥੋੜੀ ਘੱਟ ਵੀ ਹੋਈ ਹੈ। ਇੱਕ ਰਿਕਾਰਡ ਵੀ ਟੁੱਟਿਆ, 50 ਸਾਲਾਂ ਦਾ ਰਿਕਾਰਡ ਟੁੱਟਿਆ। ਰਾਤ ਦਾ ਜਿਹੜਾ ਮਿਨੀਮਮ ਟੈਂਪਰੇਚਰ ਹੈ ਉਹ 11 ਪੁਆਇੰਟ ਕੁਝ ਦਰਜ ਹੋਇਆ, ਪਰ 1970 ਤੇ 1973 ਦੇ ਵਿੱਚ ਇਸ ਤਰ੍ਹਾਂ ਦਾ ਟੈਂਪਰੇਚਰ ਦਰਜ ਹੋਇਆ ਸੀ ਜਿਹੜਾ ਕੱਲ ਦੇ ਸਮੇਂ ਦੇ ਵਿੱਚ ਰਾਤ ਨੂੰ ਦਰਜ ਹੋਇਆ। ਮੇਰੇ ਨਾਲ ਲੁਧਿਆਣਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਭਾਗ ਦੇ ਮਾਹਰ ਡਾਕਟਰ ਪਵਨੀਤ ਕੌਰ ਕਿੰਗਰਾ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਹੋ ਜਿਹਾ ਰਹੇਗਾ? ਇੱਕ ਰਿਕਾਰਡ ਟੁੱਟਿਆ, 50 ਸਾਲ ਦੇ ਕਰੀਬ ਉਹ ਰਿਕਾਰਡ ਹੁਣ ਜਾ ਕੇ ਇੱਕ ਰਿਕਾਰਡ ਦਰਜ ਹੋਇਆ, ਮਾਫ ਕਰਨਾ, ਉਹ ਰਿਕਾਰਡ ਕੀ ਹੈ?
ਜੀ, ਜੇ ਅਸੀਂ ਕਰੰਟ ਵੈਦਰ ਕੰਡੀਸ਼ਨਸ ਦੇਖੀਏ ਤਾਂ ਜਿਹੜੇ ਡੇ ਔਰ ਨਾਈਟ ਟੈਂਪਰੇਚਰ ਜਿਹੜੇ ਨਾਰਮਲ ਤੋਂ ਥੋੜਾ ਉੱਪਰ ਚੱਲ ਰਹੇ ਨੇ ਔਰ ਸਪੈਸ਼ਲੀ ਜਿਵੇਂ ਕੱਲ੍ਹ ਦਾ ਨਾਈਟ ਟਾਈਮ ਟੈਂਪਰੇਚਰ ਕਾਫੀ ਰਿਕਾਰਡ ਕੀਤਾ ਗਿਆ। ਕੱਲ੍ਹ 11 degree centigrade night time temperature record ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ ਨਾਰਮਲ ਜਿਹੜਾ ਨਾਈਟ ਟਾਈਮ ਟੈਂਪਰੇਚਰ 5.6 ਡਿਗਰੀ ਸੈਂਟੀਗ੍ਰੇਡ ਸੀ। ਸੋ ਇਹ ਨਾਰਮਲ ਤੋਂ ਕਾਫੀ ਉੱਪਰ ਸੀ। ਔਰ ਜੇ ਅਸੀਂ ਪਿਛਲੇ ਸਾਲਾਂ ਦਾ ਵੀ ਡੇਟਾ ਦੇਖੀਏ ਤਾਂ ਸਾਨੂੰ ਪਤਾ ਚੱਲਦਾ ਕਿ 1970 ਤੋਂ ਲੈ ਕੇ ਹੁਣ ਤੱਕ ਦਾ ਸੈਕੰਡ ਹਾਈਐਸਟ ਜਿਹੜਾ ਨਾਈਟ ਟਾਈਮ ਟੈਂਪਰੇਚਰ ਕੱਲ੍ਹ 20 ਜਨਵਰੀ ਨੂੰ ਰਿਕਾਰਡ ਕੀਤਾ ਗਿਆ। ਇਹਦੇ ਤੋਂ ਪਹਿਲਾਂ 11.7 ਡਿਗਰੀ ਸੈਂਟੀਗ੍ਰੇਡ 1973 ਦੇ ਵਿੱਚ ਰਿਕਾਰਡ ਕੀਤਾ ਗਿਆ ਸੀ।
ਮਤਲਬ 1973 ਦੇ ਵਿੱਚ 11.7 ਦਰਜ ਹੋਇਆ ਸੀ ਔਰ ਉਸ ਤੋਂ ਬਾਅਦ ਹੁਣ ਇਹ ਕੱਲ ਰਾਤ ਨੂੰ ਦਰਜ ਹੋਇਆ ਇੰਨਾ ਟੈਂਪਰੇਚਰ।
ਬਿਲਕੁਲ ਜੀ, ਕੱਲ੍ਹ ਦਾ ਜਿਹੜਾ ਮਿਨੀਮਮ ਟੈਂਪਰੇਚਰ ਉਹ 11 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ।
ਕਾਰਨ ਕੀ ਹੈ ਬਈ ਇੰਨਾ ਸਾਲਾਂ ਬਾਅਦ ਇਹੋ ਜਿਹਾ ਟੈਂਪਰੇਚਰ ਰਾਤ ਨੂੰ ਦਰਜ ਹੋਣਾ?
ਜੀ, ਜੇ ਅਸੀਂ ਦੇਖੀਏ, ਕਿਉਂਕਿ ਵੇਰੀਏਬਿਲਿਟੀ ਜਿਹੜੀ ਵੈਦਰ ਦੇ ਵਿੱਚ ਬਹੁਤ ਵੱਧ ਰਹੀ ਹੈਗੀ ਹੈ, ਐਕਸਟਰੀਮ ਇਵੈਂਟਸ ਕਹਿ ਲਈਏ, ਐਕਸਟਰੀਮ ਟੈਂਪਰੇਚਰਸ ਕਹਿ ਲਈਏ, ਉਹ ਬਹੁਤ ਹੋ ਰਹੇ ਨੇ। ਜਿਵੇਂ ਲਾਸਟ ਈਅਰ ਅਸੀਂ ਜਨਵਰੀ 'ਚ ਦੇਖਿਆ ਸੀਗਾ ਕਿ ਬਹੁਤ ਹੀ ਲੋ ਟੈਂਪਰੇਚਰ ਰਿਕਾਰਡ ਕੀਤੇ ਗਏ ਸੀ, ਰਿਕਾਰਡ ਲੋਐਸਟ ਟੈਂਪਰੇਚਰ ਸੀਗੇ। ਸੋ ਇਸ ਤਰ੍ਹਾਂ ਦੀਆਂ ਵੇਰੀਏਬਲ ਕੰਡੀਸ਼ਨਸ ਹੁਣ ਬਹੁਤ ਦੇਖਣ ਨੂੰ ਮਿਲ ਰਹੀਆਂ ਨੇ। ਇਹਨੂੰ ਅਸੀਂ ਜਿਵੇਂ ਜਿਵੇਂ ਜਿਹੜੀਆਂ ਗ੍ਰੀਨ ਹਾਊਸ ਗੈਸਸ ਵੱਧ ਰਹੀਆਂ ਨੇ ਐਟਮੋਸਫੀਅਰ ਦੇ ਵਿੱਚ, ਗਲੋਬਲ ਵਾਰਮਿੰਗ ਹੋ ਰਹੀ ਹੈ, ਕਲਾਈਮੇਟ ਚੇਂਜ ਹੋ ਰਿਹਾ, ਸੋ ਉਹਦੇ ਨਾਲ ਵੇਰੀਏਬਲ ਜਿਹੜੀਆਂ ਕੰਡੀਸ਼ਨਸ ਬਹੁਤ ਬਣ ਰਹੀਆਂ ਨੇ, extreme weather events, weather variability ਬਹੁਤ ਹੋ ਰਹੀ ਹੈ। ਸੋ ਇਹਨੂੰ ਵੀ ਅਸੀਂ ਕਿਤੇ ਨਾ ਕਿਤੇ ਉਸ ਚੀਜ਼ ਨਾਲ ਹੀ ਜੋੜ ਸਕਦੇ ਹਾਂ।
ਅੱਛਾ ਮੈਡਮ ਕਿੰਗਰਾ, ਇਹ ਜਿਸ ਤਰ੍ਹਾਂ ਦੇ ਨਾਲ ਟੈਂਪਰੇਚਰ ਤੁਸੀਂ ਕਿਹਾ 1973 ਦੇ ਵਿੱਚ ਦਰਜ ਹੋਇਆ ਸੀ ਔਰ ਉਹ ਹੁਣ ਇੰਨੇ ਸਾਲ, ਮਤਲਬ 50 ਸਾਲ ਤੋਂ ਉੱਪਰ ਹੋ ਗਿਆ ਮੇਰੇ ਖਿਆਲ ਨਾਲ, ਔਰ 50 ਸਾਲ ਤੋਂ ਉੱਪਰ ਹੁਣ ਜਾ ਕੇ ਦਰਜ ਹੋਇਆ, ਇਹ ਨੁਕਸਾਨਦਾਇਕ ਹੈ। ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਅੰਦਾਜ਼ਾ ਲਾਇਆ ਜਾ ਸਕਦਾ ਕਿ ਇਸ ਤੋਂ ਜ਼ਿਆਦਾ ਵੀ ਹੋ ਸਕਦਾ ਹੈ ਇਹਨਾਂ ਸਰਦੀਆਂ ਦੇ ਵਿੱਚ ਕਿਸੇ ਹੋਰ ਸਾਲ ਦੇ ਵਿੱਚ?
ਜੀ, ਕਿਉਂਕਿ ਜਦੋਂ ਕੋਈ ਲੰਬਾ ਸਪੈਲ ਹੋ ਜਾਂਦਾ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦਾ, ਫਿਰ ਉਹਦਾ ਜ਼ਰੂਰ ਨੁਕਸਾਨ ਹੁੰਦਾ। ਪਰ ਫਿਲਹਾਲ ਕਿਉਂਕਿ ਇਹ ਕੱਲ੍ਹ ਰਿਕਾਰਡ ਕੀਤਾ ਗਿਆ, ਬਟ ਅੱਜ ਫੇਰ ਟੈਂਪਰੇਚਰ ਦੇ ਵਿੱਚ ਗਿਰਾਵਟ ਆਬਜ਼ਰਵ ਕੀਤੀ ਹੈ। ਜਿਵੇਂ ਅੱਜ ਦਾ minimum temperature 8.8 degree centigrade record ਕੀਤਾ ਗਿਆ, ਸੋ ਕੱਲ੍ਹ ਨਾਲੋਂ ਜਿਹੜਾ 2.2 ਡਿਗਰੀ ਸੈਂਟੀਗ੍ਰੇਡ ਦੀ ਗਿਰਾਵਟ ਆਬਜ਼ਰਵ ਕੀਤੀ ਗਈ ਹੈ।
ਔਰ ਇਸੇ ਤਰ੍ਹਾਂ ਜਿਹੜਾ ਕੱਲ ਦਾ ਡੇ ਟਾਈਮ ਟੈਂਪਰੇਚਰ 22 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਸੀ, ਜਿਹੜਾ ਕਿ ਨਾਰਮਲ ਤੋਂ 3.8 ਡਿਗਰੀ ਸੈਂਟੀਗ੍ਰੇਡ ਉੱਪਰ ਸੀ। ਸੋ ਅਸੀਂ ਕਹਿ ਸਕਦੇ ਹਾਂ ਕਿ ਕਿਉਂਕਿ ਇੱਕ ਦਿਨ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣੀਆਂ, ਜਦੋਂ ਕੋਈ ਲੰਬਾ ਸਪੈਲ ਇਸ ਤਰ੍ਹਾਂ ਬਣ ਜਾਂਦਾ ਤਾਂ ਜ਼ਰੂਰ ਉਹਦੇ ਨੁਕਸਾਨ ਹੁੰਦਾ।
ਨੁਕਸਾਨ
ਬਟ ਫਿਲਹਾਲ ਜਿਹੜੇ ਡੇ ਟਾਈਮ ਔਰ ਨਾਈਟ ਟਾਈਮ ਟੈਂਪਰੇਚਰ ਨੇ, ਉਹ ਨਾਰਮਲ ਤੋਂ ਥੋੜੇ ਉੱਪਰ ਨੇ, ਬਟ ਨੀਅਰ ਨਾਰਮਲੀ ਅਸੀਂ ਉਹਨਾਂ ਨੂੰ ਕਹਿ ਸਕਦੇ ਹਾਂ।
ਚਲੋ, ਇਹ ਤਾਂ ਰਿਕਾਰਡ ਦਰਜ ਹੋਇਆ। ਆਉਣ ਵਾਲੇ ਟਾਈਮ ਦੇ ਵਿੱਚ, ਹੁਣ ਜਿਹੜੇ ਆਉਣ ਵਾਲੇ ਟਾਈਮ ਹੈ, ਦਿਨ ਹੈ, ਕੀ ਧੁੰਦ ਪੈ ਸਕਦੀ ਹੈ? ਕਿਉਂਕਿ ਅਸੀਂ ਲਗਾਤਾਰ ਤੁਹਾਡੇ ਨਾਲ ਗੱਲਬਾਤ ਕਰਦੇ ਰਹਿੰਦੇ ਹਾਂ। ਸੈਕੰਡਲੀ, ਮੀਂਹ ਪੈ ਸਕਦਾ?
ਜੀ, ਆਉਣ ਵਾਲੇ ਇੱਕ ਦੋ ਦਿਨ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਜਿਹੜੀ ਹਲਕੀ ਬਾਰਿਸ਼ ਉਹ ਜ਼ਰੂਰ ਹੋ ਸਕਦੀ ਹੈ ਔਰ ਇਹਦੇ ਨਾਲ ਨਾਲ ਕੁਝ ਹਿੱਸਿਆਂ ਦੇ ਵਿੱਚ ਸੰਘਣੀ ਧੁੰਦ ਵੀ ਹੋ ਸਕਦੀ ਹੈ। 22 ਤੋਂ 24 ਤਰੀਕ ਦੇ ਵਿੱਚ ਜਿਹੜਾ ਆਈਐਮਡੀ ਵੱਲੋਂ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ।
ਫਸਲਾਂ ਬਾਰੇ ਕਿਸਾਨਾਂ ਦੀ ਮੈਂ ਗੱਲ ਕਰ ਰਿਹਾ। ਕਿਸਾਨਾਂ ਵਾਸਤੇ ਮੌਸਮ ਹਰ ਵਾਰ, ਚਾਹੇ ਗਰਮੀ ਹੈ ਚਾਹੇ ਸਰਦੀ ਹੈ, ਇਹ ਸਰਦੀਆਂ ਦਾ ਮੌਸਮ ਕਿਹੋ ਜਿਹਾ ਰਹੇਗਾ ਜਾਂ ਜਿਹੜੀ ਧੁੰਦ ਪੈ ਰਹੀ ਹੈ, ਆਉਣ ਵਾਲੇ ਦਿਨਾਂ ਯੈਲੋ ਅਲਰਟ ਜਾਰੀ ਕੀਤਾ, ਫਸਲਾਂ ਦੇ ਬਾਰੇ?
ਜੀ, ਜੇ ਅਸੀਂ ਓਵਰਆਲ ਵੈਦਰ ਕੰਡੀਸ਼ਨਸ ਦੇਖੀਏ ਤਾਂ ਨੀਅਰ ਨਾਰਮਲ ਟੈਂਪਰੇਚਰਸ ਚੱਲ ਰਹੇ ਨੇ। ਸੋ ਕਿਉਂਕਿ ਜਿਹੜੀਆਂ ਰੱਬੀ ਕ੍ਰੌਪਸ ਨੂੰ ਕੂਲ ਕੰਡੀਸ਼ਨਸ ਚਾਹੀਦੀਆਂ ਵੀ ਹੁੰਦੀਆਂ ਨੇ, ਸੋ ਟੈਂਪਰੇਚਰਸ ਵੀ ਨੀਅਰ ਨਾਰਮਲ ਨੇ। ਸੋ ਫਸਲਾਂ ਲਈ ਇਹ ਜਿਹੜੀਆਂ ਕੰਡੀਸ਼ਨਸ ਬਿਲਕੁਲ ਅਸੀਂ ਸਹੀ ਕਹਿ ਸਕਦੇ ਹਾਂ। ਔਰ ਜਿਵੇਂ ਆਉਣ ਵਾਲੇ ਇੱਕ ਦੋ ਦਿਨ ਵਿੱਚ ਬਾਰਿਸ਼ ਹੋਣ ਦੀ ਵੀ ਪ੍ਰੈਡਿਕਸ਼ਨ ਹੈ, ਬਟ ਉਹ ਵੀ ਜਿਹੜੀ ਲਾਈਟ ਰੇਨ ਦੀ ਪ੍ਰੈਡਿਕਸ਼ਨ ਹੈ, ਕੋਈ ਹੈਵੀ ਰੇਨ ਦੀ ਪ੍ਰੈਡਿਕਸ਼ਨ ਨਹੀਂ ਹੈ, ਕਿਉਂਕਿ ਜਦੋਂ ਹੈਵੀ ਰੇਨ ਹੁੰਦੀ ਹੈ ਉਹ ਕਈ ਵਾਰੀ ਨੁਕਸਾਨ ਕਰਦੀ ਹੈ ਕ੍ਰੌਪਸ ਨੂੰ, ਪਰ ਲਾਈਟ ਰੇਨ ਦੇ ਨਾਲ ਜਿਹੜਾ ਰਿਕੁਆਇਰਡ ਮੋਇਸਚਰ ਕ੍ਰੌਪਸ ਨੂੰ ਜ਼ਰੂਰ ਮਿਲ ਜਾਂਦਾ। ਸੋ ਇਹ ਵਾਲੀਆਂ ਜਿਹੜੀਆਂ ਵੈਦਰ ਕੰਡੀਸ਼ਨ ਨੇ, ਫਸਲਾਂ ਲਈ ਇਹ ਅਨੁਕੂਲ ਅਸੀਂ ਕਹਿ ਸਕਦੇ ਹਾਂ।
ਸੋ ਯੈਲੋ ਅਲਰਟ ਜਾਰੀ ਕੀਤਾ ਔਰ ਆਉਣ ਵਾਲੇ ਟਾਈਮ ਦੇ ਵਿੱਚ ਹਲਕੀ ਬੂੰਦਾਬਾਂਦੀ ਜਿਹੜੀ ਹੈ ਉਹ ਬਾਰਿਸ਼ ਹੋ ਸਕਦੀ ਹੈ, ਸੰਘਣੀ ਧੁੰਦ ਵੀ ਪੈ ਸਕਦੀ ਹੈ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.